ਨਵੇਂ ਸਾਲ ਦਾ ਜਸ਼ਨ ਕਿਤੇ ਮਹਿੰਗਾ ਨਾ ਪੈ ਜਾਏ। ਅਜਿਹਾ ਇਸ ਲਈ ਕਿਉਂਕਿ ਦੇਸ਼ 'ਚ ਜਿਸ ਤਰ੍ਹਾਂ ਦੇ ਨਾਲ ਕਰੋਨਾ ਦੇ ਸਬ ਵੇਰੀਐਂਟ J N ਪੁਆਇੰਟ ਇੱਕ ਦੇ ਮਾਮਲੇ ਵੱਧ ਰਹੇ ਨੇ, ਉਸ ਤੋਂ ਬਾਅਦ ਇਹਤਿਆਤ ਵਰਤਣ ਨੂੰ ਆਖਿਆ ਗਿਆ ਹੈ, ਕਿਉਂਕਿ ਕਰੋਨਾ ਭੀੜ-ਭਾੜ ਵਾਲੀਆਂ ਥਾਵਾਂ ਤੇ ਵੱਧ ਫੈਲਦਾ ਹੈ। ਇਸ ਲਈ ਡਾਕਟਰ ਅਤੇ ਸਿਹਤ ਮਾਹਿਰ ਭੀੜ-ਭਾੜ ਤੋਂ ਬਚਣ ਦੀ ਸਲਾਹ ਦੇ ਰਹੇ ਨੇ। ਪਰ ਅਜਿਹੇ 'ਚ ਵੀ ਵੱਡੀ ਗਿਣਤੀ 'ਚ ਲੋਕ ਅਜਿਹੀਆਂ ਥਾਵਾਂ ਤੇ ਜਾ ਰਹੇ ਨੇ ਜਿੱਥੇ ਬਹੁਤ ਭੀੜ ਹੈ। Shimla 'ਚ ਬਹੱਤਰ ਘੰਟਿਆਂ ਦੇ ਅੰਦਰ ਪਚਵੰਜਾ ਹਜ਼ਾਰ ਤੋਂ ਵੱਧ ਗੱਡੀਆਂ ਦਾਖਲ ਹੋਈਆਂ ਨੇ ਤੇ ਇਹਨਾਂ ਦੇ ਵਿੱਚ ਲੱਖਾਂ ਸੈਲਾਨੀ ਨੇ। ਪੈਂਹਠ ਹਜ਼ਾਰ ਲੋਕ ਲਾਹੌਲ ਸਪੀਤੀ ਦੇ ਵੱਲ ਗਏ ਨੇ। ਮਨਾਲੀ ਦੇ ਵਿੱਚ ਵੀ ਇੱਕ ਲੱਖ ਤੋਂ ਵੱਧ ਸੈਲਾਨੀ ਹੋਣ ਦਾ ਅਨੁਮਾਨ ਲਾਇਆ ਗਿਆ ਹੈ। Shimla ਦੀ ਸਥਿਤੀ ਵੀ ਅਜਿਹੀ ਹੈ। ਇੱਥੇ ਵੀ ਗੈਸਟ ਹਾਊਸ ਅਤੇ ਹੋਟਲ ਨੱਬੇ ਫੀਸਦ ਤੱਕ ਫੁੱਲ ਨੇ। ਕਰੋਨਾ ਦੇ ਨਵੇਂ ਵੇਰੀਐਂਟ J N ਪੁਆਇੰਟ ਇੱਕ ਦੇ ਮਾਮਲੇ ਭੀੜਭਾੜ ਦੀ ਵਜ੍ਹਾ ਕਰਕੇ ਵੱਧ ਫੈਲ ਸਕਦੇ ਨੇ, ਅਜਿਹਾ ਖਦਸ਼ਾ ਹੈ। ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਹੁਣ ਤੱਕ ਭਾਰਤ ਦੇ ਵਿੱਚ ਕਰੋਨਾ ਦੇ ਨਵੇਂ ਵੇਰੀਐਂਟ J N ਪੁਆਇੰਟ ਇੱਕ ਦੇ ਤਰੇਹਠ ਕੇਸ ਆ ਚੁੱਕੇ ਨੇ। ਦੇਸ਼ ਦੇ ਵਿੱਚ ਚੌਵੀ ਘੰਟਿਆਂ ਦੇ ਅੰਦਰ ਕਰੋਨਾ ਦੇ ਛੇ ਸੌ ਅਠਾਈ ਮਾਮਲੇ ਆਏ ਨੇ। ਐਕਟਿਵ ਕੇਸਾਂ ਦੀ ਗਿਣਤੀ ਵੀ ਚਾਰ ਹਜ਼ਾਰ ਬਵੰਜਾ ਪਹੁੰਚ ਗਈ ਹੈ। ਕੇਰਲ ਦੇ ਵਿੱਚ ਚੌਵੀ ਘੰਟਿਆਂ ਦੇ ਅੰਦਰ ਤਿੰਨ ਸੌ ਛਿਹੱਤਰ, ਕਰਨਾਟਕ ਦੇ ਵਿੱਚ ਇੱਕ ਸੌ ਛੇ, ਮਹਾਰਾਸ਼ਟਰ ਦੇ ਵਿੱਚ ਪੰਜਾਹ ਮਾਮਲੇ ਆਏ ਨੇ। ਦੂਜੇ ਪਾਸੇ ਨਵੇਂ ਵੇਰੀਐਂਟ J N point ਦੇ ਦੇਸ਼ ਦੇ ਵਿੱਚ ਹੁਣ ਤੱਕ ਕੁੱਲ ਤਰੇਹਠ ਮਾਮਲੇ ਨੇ ਤੇ ਗੋਆ ਦੇ ਵਿੱਚ ਸਭ ਤੋਂ ਵੱਧ ਚੌਂਤੀ ਨੇ ਅਤੇ ਇਹਨਾਂ ਦੇ ਵਿੱਚੋਂ ਅੱਠ ਮਰੀਜ਼ਾਂ ਦੀ ਮੌਤ ਪਿਛਲੇ ਪੰਜ ਦਿਨਾਂ ਦੇ ਅੰਦਰ ਹੋਈ ਹੈ। ਪੰਜਾਬ ਦੇ ਵਿੱਚ ਹਾਲਾਂਕਿ ਅਜੇ ਤੱਕ J N ਪੁਆਇੰਟ ਇੱਕ ਦਾ ਮਾਮਲਾ ਸਾਹਮਣੇ ਨਹੀਂ ਆਇਆ, ਪਰ ਸੋਮਵਾਰ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਹੋਰ ਕਰੋਨਾ ਪੋਜ਼ਿਟਿਵ ਮਰੀਜ਼ ਆਇਆ। ਇਸ ਤੋਂ ਬਾਅਦ ਇਨਫੈਕਸ਼ਨ ਰੇਟ ਵੱਧ ਕੇ ਤਿੰਨ ਦਸ਼ਮਲਵ ਸਿਫ਼ਰ ਤਿੰਨ ਹੋ ਗਿਆ। ਸਿਹਤ ਵਿਭਾਗ ਨੇ ਚੌਵੀ ਘੰਟਿਆਂ ਦੇ ਅੰਦਰ ਤੇਤੀ ਲੋਕਾਂ ਦੀ ਜਾਂਚ ਕੀਤੀ ਸੀ, ਜਿਨ੍ਹਾਂ ਦੇ ਵਿੱਚੋਂ ਸੈਕਟਰ ਬਾਈ ਦੀ ਰਹਿਣ ਵਾਲੀ ਇੱਕ ਮਹਿਲਾ ਇਨਫੈਕਟਡ ਪਾਈ ਗਈ। ਇਸ ਤੋਂ ਪਹਿਲਾਂ ਐਤਵਾਰ ਨੂੰ ਵੀ ਇੱਕ ਮਹਿਲਾ ਦੀ ਕਰੋਨਾ ਰਿਪੋਰਟ ਪੋਜ਼ਿਟਿਵ ਆਈ ਸੀ। ਕਰੋਨਾ J N ਪੁਆਇੰਟ ਇੱਕ ਦੇ ਨਵੇਂ ਰੂਪ ਦੇ ਸਾਹਮਣੇ ਆਉਣ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਵੀ ਸਾਵਧਾਨੀ ਵਧਾਈ ਗਈ ਹੈ।